ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਤੁਹਾਡੇ ਆਪਣੇ YouTube channel ਦੇ ਉੱਤੇ। ਦੋਸਤੋ, ਇੱਕ ਬਹੁਤ ਵੱਡੀ ਖਬਰ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ। ਦੋਸਤੋ, Dedhna Kabaddi Cup ਤੇ ਇੱਕ ਵੀਡੀਓ ਦੇਖਣ ਨੂੰ ਮਿਲੀ ਹੈ। ਇਹ ਚੀਜ਼ ਹੁੰਦੀ ਉੱਥੇ ਕਿਸੇ ਵਿਅਕਤੀ ਨੇ ਆਪਣੇ ਅੱਖੀਂ ਦੇਖੀ ਤੇ ਵੀਡੀਓ ਬਣਾ ਲਈ। ਜਦੋਂ ਦੋਸਤੋ ਫਾਈਨਲ ਮੈਚ ਹੋ ਰਿਹਾ ਸੀ ਸੁਰਖਪੁਰ ਤੇ ਸਰਹਾਲਾ ਰਨੂਆ ਦਾ, ਤੇ ਫਾਈਨਲ ਵਿੱਚ ਸਨੀ ਕਾਲੇ ਸੰਘਿਆਂ ਨੇ ਇੱਕ ਜੱਫਾ ਲਾਇਆ ਸੀ ਤੇ ਬਾਅਦ ਵਿੱਚ ਜਦੋਂ ਸਨੀ ਚੇਨ ਸੈੱਟ ਵਿੱਚ ਖੜਨ ਗਿਆ ਤਾਂ ਉਸ ਨੂੰ ਖੜਨ ਨਹੀਂ ਦਿੱਤਾ, ਤੇ ਸਨੀ ਨੇ ਇਹ ਗੱਲ ਮੰਨੇ ਬੱਲ ਨੂੰ ਵੀ ਦੱਸੀ ਤੇ ਮੰਨੇ ਨੇ ਵੀ ਖਿਡਾਰੀਆਂ ਨੂੰ ਕਿਹਾ ਸੀ, ਪਰ ਉਸ ਦੀ ਗੱਲ ਵੀ ਨਹੀਂ ਮੰਨੀ ਗਈ ਅਤੇ ਇਸੇ ਕਰਕੇ ਦੋਨੋਂ ਖਿਡਾਰੀ Manna ਬੱਲ ਅਤੇ ਸਨੀ ਕਾਲਾ ਸੰਘਿਆ ਮੈਚ ਵਿੱਚ ਛੱਡ ਕੇ ਗਰਾਊਂਡ ਤੋਂ ਬਾਹਰ ਚਲੇ ਗਏ। ਇਸ ਉੱਤੇ ਦੋਸਤੋ ਦਰਸ਼ਕਾਂ ਨੇ ਵੀ ਰੌਲਾ ਪਾਇਆ ਤੇ ਨਾਲੇ ਕਿਹਾ ਵੀ ਸੀ, ਪਰ ਕਿਸੇ ਦੀ ਵੀ ਗੱਲ ਨਹੀਂ ਮੰਨੀ ਗਈ। ਕੋਈ ਦਾ ਕਹਿਣਾ ਸੀ ਇਹ ਮਸਲਾ ਫੈਡਰੇਸ਼ਨਾਂ ਦਾ ਸੀ, ਪਰ ਦੋਸਤੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਨੀਚੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।
ਆਈ ਰੇਡ ਨਹੀਂ ਪਾਉਣ ਦੇਣੀ ਉਹਨੂੰ ਬਿਲਕੁਲ। ਬਿਨਾਂ ਮਤਲਬ ਤੋਂ ਸਪਰੇਅ ਮਾਰੀ ਜਾਂਦੇ ਆ ਯਾਰ, ਕੌਡੀ ਨੂੰ ਕੌਡੀ ਬਣਾ ਕੇ ਖੇਡੋ।
ਲੱਗੀ ਆਪਣੇ ਚੈਨਲ ਦੀ ਅਪਡੇਟ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ। ਧੰਨਵਾਦ।